ਤੋ ਨਾਮ ਅਮੋਲਾ ਪ੍ਰੀਤ ਨਾ ਤਿਸ ਸਿਉ ਪਰ ਨਿੰਦਾ ਹਤਕਾਰੇ। ਕਹਿੰਦੇ ਨਾਮ ਇੱਕ ਅਮੋਲਕ ਇਸ ਲੋਕ ਤੇ ਪਰਲੋਕ ਦੀ ਸਭ ਤੋਂ ਉੱਚ ਵਸਤੂ ਆ, ਉਹਦੇ ਨਾਲ ਸਾਡਾ ਪਿਆਰ ਹੀ ਨਹੀਂ ਪਿਆ। ਤੇ ਪਿਆਰ ਕਿਹਦੇ ਨਾਲ ਪੈ ਗਿਆ ਹੈ? ਨਾਮ ਅਮੋਲਾ ਪ੍ਰੀਤ ਨਾ ਤਿਸ ਸਿਉ ਪਰ ਨਿੰਦਾ, ਦੂਜਿਆਂ ਦੀ ਨਿੰਦਿਆ ਚੁਗਲੀ ਮਾੜਾ ਚੰਗਾ ਬੋਲਣਾ, ਇਹਦੇ ਨਾਲ ਪੂਰਨ ਪਿਆਰ ਪੈ ਗਿਆ ਹੈ। ਬਚੋ ਇਹਦੇ ਤੋਂ। ਨਾਮ ਅਮੋਲਾ ਪ੍ਰੀਤ ਨਾ ਤਿਸ ਸਿਉ ਪਰ ਨਿੰਦਾ ਹਤਕਾਰੈ, ਹੈ ਨਾ ਜੀ? ਇੰਨੀ ਹੈ ਮਿੱਠੀ ਕਰ ਕਰ ਵਿਖਿਆ ਖਾਏ, ਬਹੁਤ ਮਿੱਠੀ ਲੱਗ ਰਹੀ ਇਹਨੂੰ ਇਹ ਬਿਓ, ਇਹ ਨਹੀਂ ਪਤਾ ਕਿ ਸਵਾਸਾਂ ਦਾ ਕਤਲੇਆਮ ਨਾਲ ਹੋ ਰਿਹਾ ਹੈ। ਤੋ ਪਾਤਸ਼ਾਹ ਨਾਮ ਅਮੋਲਾ ਪ੍ਰੀਤ ਨਾ ਤਿਸ ਸਿਉ ਪਰ ਨਿੰਦਾ ਹਤਕਾਰੇ, ਸਾਪਰ ਬਾਂਧ ਸਵਾਰੇ ਤ੍ਰਿਨ ਕੋ ਦੁਆਰੇ ਪਾਵਕ ਜਾਰੇ। ਛਾਪਰ ਛੱਪਰ ਵਾਸ਼ਨਾਵਾਂ ਦਾ, ਲੋੜਾਂ ਦਾ, ਗਰਜਾਂ ਦਾ, ਵਿਸ਼ੇ ਵਿਕਾਰਾਂ ਦਾ ਇਹਨੇ ਛੱਪਰ ਤਿਆਰ ਕਰ ਲਿਆ ਅੰਦਰ ਆਪਣੇ। ਤੇ ਦੁਆਰੇ ਪਾਵਕ ਜਾਰੇ, ਤੇ ਉਹਦਾ ਜਿਹੜਾ ਦਰਵਾਜ਼ਾ ਹੈ ਉਹਦੇ ਉੱਤੇ ਤ੍ਰਿਸ਼ਨਾ ਦੀ ਅੱਗ ਲਾ ਦਿੱਤੀ ਹੈ। ਤੇ ਹੁਣ ਇਹ ਛੱਪਰ ਵੱਜੂਗਾ? ਬੋਲੋ, ਸ਼ਵਾਸ ਵੱਜਣਗੇ? ਹਰ ਸਵਾਸ ਤੇ ਤ੍ਰਿਸ਼ਨਾ ਦੀ ਅੱਗ 'ਚ ਝੁਲਸ ਰਿਹਾ ਹੈ। ਛਾਪਰ ਬਾਂਧ ਸਵਾਰੇ, ਬਹੁਤ ਵੇ ਸਵੇਰ ਤੋਂ ਸਵਾਰਨਾ ਸ਼ੁਰੂ ਕਰ ਦਿੰਦਾ, ਅੱਜ ਆਹ ਕਰਨਾ, ਅੱਜ ਆਹ ਕਰਨਾ ਹੈ, ਤੇ ਵਾਹਿਗੁਰੂ ਯਾਦ ਹੀ ਨਹੀਂ ਹੈ। ਬੋਲੋ, ਛਾਪਰ ਬਾਂਧ ਸਵਾਰੇ ਤ੍ਰਿਨ ਕੋ ਦੁਆਰੇ ਪਾਵਕ ਜਾਰੇ।